ਕੱਟ ਆ ਸੀ ਦੇ ਕੋਲੇ ਉਤਰ ਉਤਰ ਤਰ ਮਰੂੰਗਾ ਤਸਲ ਉਤਰ ਉਤਰ ਲੈ ਜੀ ਚੱਪ ਕਰ ਆ ਕਾਕੇ ਆ ਫੜ ਮੋਬਾਈਲ ਵੀਡੀਓ ਬਣਾ ਆ ਖੋਲੀ ਉਹ ਪਛਾ ਮੁੱਛਾ ਚੱਪ ਕਰ ਨਹੀਂ ਕੱਟ ਲਈ ਕੱਟ ਨਹੀਂ ਕੱਟ ਰਹੀ ਮਾਈ ਗਾਣ ਤੇ ਮਰੂੰ ਤੈਨੂੰ ਮੈਂ ਦੱਸਾਂ ਗੱਲ ਭੈਣ ਜਿਦੋਂ ਜਾਣ ਤੁਸੀ ਆ ਸੂਟੇ ਚ ਵਾਕਾਂ ਨੂੰ ਗਾਲਣ ਦਾ ਦੇਖੋ ਇੱਧਰ ਕਰ ਲੈ ਇੱਧਰ ਚੱਲ ਉੱਧਰ ਚੱਲ ਚੱਲ ਉੱਧਰ ਚੱਲ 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 ਉੱਤਰ ਪੈਣ ਬਿਆ ਲੌੜਿਆ ਇੱਧਰ ਇੱਧਰ ਚੱਟੇ ਚੱਲੋ ਤੇ ਆਪ いや ਆਪਣੀ ਜਵਾਨੀ ਨੂੰ ਬਰਬਾਦ ਕਰਨ ਦੀਆਂ ਜਿਹੜੀਆਂ ਤਰੀਕਾ ਨੇ ਸਿਰਾਂ ਭਾਈ ਆਜੋ ਮੁੰਡੇ ਨਾਲ ਹੋਰ ਬੋਲ ਆਜੋ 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 ਕੱਢੀਏ ਕਿਹਨੂੰ ਸ੍ਰੀ ਅਮਨ ਇੱਕ ਹੋਰ ਤਰਫ ਦੀ ਜਵਾਨੀ ਨੂੰ ਇਹਨਾਂ ਨੇ ਬਰਬਾਦ ਕਰਤਾ ਆਹ ਕੈਪਸੂਲ ਦੇਖੋ ਟਰਮਾਂ ਡੋਲ ਆ ਕਿਹੜੀ ਗੋਲੀ ਐ ਇਹ? ਕਰਮਾਡੋਲੀਆ ਕਰਮਾਡੋਲੀਆ ਗੋਲੀ ਦੇਖੋ। ਅਸੀਂ ਬੁੰਡਸ ਲੈਣਗੇ, ਖੈਣ ਦੀ ਲੌੜਾ ਲੈਣੇ ਆ। ਦੇਖੋ ਆਹ ਦੇਖੋ ਮੋਮੋ ਟੱਲ। ਇਹ ਮੋਮੋ ਟੱਲ ਅਗ ਕਿਹੜੀ ਟੱਲ ਐ? ਆਹ ਦੇਖੋ। ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਸਾਰੀ। ਲੌੜਾ ਵੇਚਦੇ ਹੋ। ਖੜਜਾ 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 ਆ ਦੇ। ਭਾਈ ਆ ਵੀਡੀਓ ਬਣਾਈ ਖੜਜਾ। ਆ ਵੀਡੀਓ ਬਣਾਈ ਖੜਜਾ ਖੜਜਾ। ਭਾਈ ਭਾਈ ਆ ਫੜੀ ਫੋਨ ਆ ਪਰੋਣ ਪੜੀ। ਖੜ ਜਾ ਤੈਨੂੰ ਨਾਲ ਲਿਓਣਿਆ ਭੈਣ ਚੁੱਦੋ ਤੁਸੀਂ ਕੱਟ ਤੇ ਫੜ ਮਾਰ ਮਾਰ ਨਾ ਮਾਰ ਇਹ ਆ ਧਰਮ ਡੋਲ ਖੜ ਜਾ ਯਾਰ ਖੜ ਜਾ ਖੜਦਾ ਕਰੀਏ ਖੜਦਾ ਯਾਰ ਖੜ ਜਾ ਯਾਰ ਨਾਲੇ ਰੋਟੀ ਖਾ ਲਈ ਹਾਂ ਰੁਠ ਬਾ ਇੱਕ ਆਪੀ ਬਹੁਤ ਜੀ ਆ ਰਹਿਣੀ ਆ ਯਾਰ ਬਾਬਾ ਅਸੀਂ ਭੈਣ ਚੁੱਦ ਰੋ ਰਹੇ ਹਾਂ ਆ ਧਰਮ ਡੋਲ ਦੇਖੋ ਪੰਜਾਬ ਦੀ ਜਵਾਨੀ ਨੂੰ ਦੇਖੋ ਕਿਵੇਂ ਵਧਾਵਾ ਦੇ ਰਹੇ ਆ ਇਹ ਆ ਟਰਮਾ ਡੋਲ ਆ ਗਈਆਂ ਫੜ ਲਈ ਹੈ ਜਣ ਕੋ ਜਣ ਦੀ ਕੋਸ਼ਿਸ਼ ਕਰੀਆ ਤਾਂ ਭਾਈ ਇਹਨਾਂ ਨੂੰ ਹੱਥ ਪਾਓ ਯਾਰ ਆ ਆਗੇ ਸਿਗਨੇਚਰ ਕੇ ਅਸੂਲਾ ਉਹੀ ਉਹੀ ਆ ਕਹੋ ਮਾਰੇਗਾ ਮਾਰਾਂਗੇ ਤੁਸੀਂ ਆ ਤੁਸੀਂ ਅੱਜ ਤੁਸੀਂ ਅੱਜ ਕਿਨੇ ਕਬੱਡੀ ਖੇਡਿਆ ਇਹ ਸਾਰਾ ਖ ਮਰੀ ਜਾਂਦੇ ਆ ਆ ਸਿਗਨੇਚਰ ਆਗੇ ਦੇਖੋ ਆ ਕੀ ਆ ਆ ਕੀ ਆ ਆ ਕੀ ਹੈਗਾ ਇਹ ਸنگਨੇ ਚ ਆ ਸਰੀ ਕੋਣ ਖਾਂਦਾ ਇਹ ਤੂੰ ਕੱਲਾ ਖਾਂਦਾ ਆ ਇਹ ਇੰਨਾ ਤੂੰ ਕੱਲਾ ਖਾਂਦਾ ਪੰਜਵੇਂ ਦਿਨ ਲਿਆ ਕੇ ਇਹ ਗੋਲੀਆਂ ਵੇਚਦਾ ਮੈਨੂੰ ਬਾਰ-ਬਾਰ ਫੋਨ ਆ ਰਹੇ ਸੀ ਇਹਨਾਂ ਦੇ ਪਿੰਡੋਂ ਇਹ ਜਵਾਕਾਂ ਨੂੰ ਲਿਆ ਲਿਆ ਸ਼ਰੇਆਮ ਵੇਚਦਾ ਯਾਰ ਆਹ ਦੇਖੋ ਆਹ ਆਪਾਂ ਦੇਖੋ ਤੁਹਾਡੇ ਜਵਾਕਾਂ ਦੀਆਂ ਲਿਆ ਲਿਆ ਤੁਹਾਡੇ ਜਵਾਕਾਂ ਨੂੰ ਜ਼ਹਿਰ ਖਮਾਉਂਦਾ ਧੁਖੇ ਮਰਦੇ ਕੀ ਕਰੀਏ ਹੱਥ ਇੱਥੇ ਤੇਰ ਮਾਰਨੇ ਆ ਜਵਾਕ ਮਾਰਨੇ ਮੇਰੇ ਬਾਹਰ ਤੋਂ ਮੈਂ ਭਜਦਾ ਨਹੀਂ ਯਾਰ ਅੱਡੀ ਕਿੱਦਾਂ ਆਨੇੜੇ ਆ ਜਾਂਦੇ ਹਾਂ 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 ਲੱਤ ਗੱਲ ਕਿਸੇ ਦੀ ਸਬਜੀ ਲੈ ਲੈ ਯਾਰ ਤੂੰ ਸੰਸੇ ਲੈ ਕੇ ਬੇਚਾ ਆਪੇ ਆਪਾਂ ਕਰਾਂਗੇ ਲੋਬੂ ਕਿਤੇ ਹੋ ਜਾਣਾ ਨਾ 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 ਸਬਜ਼ੀ ਲੈ ਕੇ ਆ ਕੋਈ ਭਾਈ 1 ਨੰਬਰ ਮੈਂ ਆਇਆ ਕਰੀ ਬਾਕੀ ਦੰਦ ਬਾਸ਼ੀ ਜਿੰਦਾ ਹੁਣ ਤੁਸੀਂ ਕਹਿੰਦਾ 100 ਨੰਬਰ ਕਰ ਲਓ ਮਿਹਨਤ ਕਰ ਲਓ ਇਹ ਦੇਖੋ 6 ਪਤਾ ਕੀ ਹੈ ਮੈਂ ਫਿਰ ਉਸਾਰ ਅੰਦਰ ਲਾ ਆ ਜਮਾ ਕਰਾ ਜੂ ਬਾਬਾ ਦਾਈ ਸੀਰ ਗੱਲ ਹੁਣ ਮੇਰੀ ਗੱਲ ਹੁਣ ਆਪੇ ਸਮਝੌਤਾ ਨਹੀਂ ਬਾਬਾ ਮੈਨੂੰ ਤਾਂ ਲੱਖਾਂ ਦਿੰਦੇ ਸੀ ਮੈਂ ਤਾਂ ਉਦੋਂ ਨਹੀਂ ਵੇਖਿਆ ਇਹ ਤਾਂ ਬੇਰਗੁੱਦੀ ਦੀਆਂ ਨੇ ਹਾਂ ਕੋਈ ਰੋ ਨਹੀਂ ਕਰਦਾ ਮੈਂ ਹਲੋ ਹੱਥ ਬੰਨ ਕੇ ਬੈਠੀ ਆ ਠੀਕ ਹੈ ਤੁਮ ਤੀਜੇ ਦਿਨ ਬੁਲਾਇਂਦਾ ਵੀ ਤੁਸੀਂ ਪੰਜਵੇਂ ਦਿਨ ਲੈ ਕੋਣ ਇੰਨਾ ਵੱਡਾ ਕੋਣ ਤੁਸੀਂ